ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ Punjab selection Shop ਤੇ, ਜੋ ਕਿ ਟਿੱਬੀ ਸਾਹਿਬ ਰੋਡ sri Muktsar Sahib ਦੇ ਵਿੱਚ ਆ। ਆਜੋ ਆਪਾਂ ਮਿਲਦੇ ਹਾਂ ਵੀਰ ਨਾਲ, ਕਰਦੇ ਹਾਂ ਗੱਲਬਾਤ ਵੀਰ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਕੋਲ ਪਹੁੰਚੇ ਜੀ।
ਹਾਂਜੀ, ਤੇ ਵੀਰ ਆਪਣੇ ਕੋਲ ਕਿਹੜੀਆਂ ਕਿਹੜੀਆਂ ਆਈਟਮਾਂ ਸ਼ਾਪ ਤੇ?
ਬਾਈ ਜੀ, ਆਪਾਂ ਪੂਰਾ ਮੈਨ ਸਿਲੈਕਸ਼ਨ ਬਣਾਇਆ ਹੈ ਜੀ, ਜਿਹਦੇ 'ਚ ਆਪਣੇ ਕੋਲ ਸਾਰੀਆਂ ਚੀਜ਼ਾਂ, ਸਾਰੇ ਇੱਕ ਵੈਰਾਈਟੀ ਦੀ ਚੀਜ਼ ਆਪਣੇ ਕੋਲ ਅਵੇਲੇਬਲ ਆ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਸਭ ਤੋਂ ਸ਼ੁਰੂ ਆਪਾਂ ਵਾਇਲਟਸ ਤੋਂ ਕਰਦੇ ਹਾਂ ਜੀ।
ਠੀਕ ਆ।
ਆਪਣੇ ਕੋਲ ਬਹੁਤ ਹੀ ਵਧੀਆ ਕੁਆਲਿਟੀ ਦੇ ਵਾਇਲਟਸ ਮੈਨ ਪਰਸ ਅਵੇਲੇਬਲ ਆ ਜੀ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਆਪਣੇ ਕੋਲ, ਹਾਂਜੀ ਹਾਂਜੀ, ਬਹੁਤ ਵਧੀਆ ਕੁਆਲਿਟੀ ਜਿਹੜੀ ਅੱਜ ਕੱਲ ਬ੍ਰਾਂਡ ਦੇ ਤੌਰ ਤੇ ਚੱਲ ਰਹੀ ਹੈ ਜੀ।
ਠੀਕ ਹੈ, ਬ੍ਰਾਂਡਡ ਹੈ ਜੀ? ਠੀਕ ਹੈ। ਠੀਕ ਆ, ਬਿੱਲ ਮਿਲੂਗਾ ਤੁਹਾਨੂੰ ਬ੍ਰਾਂਡ ਦਾ?
ਹਾਂਜੀ ਹਾਂਜੀ, ਸਭ ਕੁਝ ਮਿਲੂਗਾ ਜੀ।
ਠੀਕ ਆ।
ਤੇ ਉਸ ਤੋਂ ਬਾਅਦ ਆਪਣੇ ਕੋਲ ਜੀ ਗੋਗਲਸ, ਜੋ ਕਿ ਬਰਬਰੀ ਦੀਆਂ ਬਹੁਤ ਹੀ ਵਧੀਆ, ਜਿਹੜਾ ਕਿ ਬ੍ਰਾਂਡ ਅੱਜ ਕੱਲ ਚੱਲ ਰਿਹਾ, ਸਾਰਿਆਂ ਨਾਲੋਂ ਵਧੀਆ ਜਿਹੜੀਆਂ ਚੀਜ਼ਾਂ ਚੱਲ ਰਹੀਆਂ, ਹਰੇਕ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲ ਗੋਗਲਸ 'ਚ ਮਿਲ ਜੂਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ। ਅੱਛਾ।
ਉਸ ਤੋਂ ਬਾਅਦ ਜੀ ਹਰੇਕ ਤਰ੍ਹਾਂ ਦਾ ਆਪਣੇ ਕੋਲ ਪਰਫਿਊਮ ਅਵੇਲੇਬਲ ਹੈ ਜੀ।
ਠੀਕ ਆ, ਉੱਪਰ ਵੀ ਤੁਸੀਂ ਦੇਖ ਸਕਦੇ ਹੋ ਵੀਰ ਕੋਲ ਸਾਰਾ ਵੀ।
ਹਾਂਜੀ ਹਾਂਜੀ, ਸਭ ਤਰ੍ਹਾਂ ਦੇ ਇਤਰ, ਊਦ ਸਭ, ਪਰਫਿਊਮ ਸਭ ਅਵੇਲੇਬਲ ਆ ਜੀ ਆਪਣੇ ਕੋਲ।
ਹਾਂ, ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੇ ਵੀ ਅੱਗੇ ਲੋਅਰ ਟੀ-ਸ਼ਰਟ ਦੇ ਵਿੱਚ ਕਿਹੜੀ?
ਬਈ ਸਾਰੇ ਤਰ੍ਹਾਂ ਦੀ ਪੂਰੀ ਵੈਰਾਈਟੀ ਹੈ ਜੀ ਆਪਣੇ ਕੋਲੇ, ਜੋ ਕਿ ਅੱਜ ਕੱਲ ਇੰਸਟਾਗ੍ਰਾਮ ਤੇ ਜਿਨ੍ਹਾਂ ਨੇ ਬਹੁਤ ਜਿਹੜੀਆਂ ਚੱਲ ਰਹੀਆਂ ਜੀ ਅੱਜ ਕੱਲ, ਰੀਲਾਂ ਵੇਖ ਕੇ ਆ ਚੱਲ ਰਹੇ ਆ।
ਠੀਕ। ਠੀਕ ਆ, ਹਾਂ, ਵੀ ਲੋਕ ਰੀਲਾਂ ਵੇਖ ਕੇ ਆਉਂਦੇ ਆ ਜਾਂ। ਠੀਕ ਹੈ, ਹਰ ਇੱਕ ਤਾਂ।
ਬਹੁਤ ਹਰੇਕ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲੇ ਅਵੇਲੇਬਲ ਹੈ ਜੀ
ਠੀਕ ਹੈ ਜੀ।
ਪੂਰੀ।
ਤੇ ਰੇਟ ਰੇਂਜ ਦੇ ਵਿੱਚ ਮਿਲੂਗਾ?
ਹਾਂਜੀ ਹਾਂਜੀ, ਬਹੁਤ ਵਧੀਆ ਰੇਟ, ਬਾਜ਼ਾਰ ਨਾਲੋਂ ਸਸਤਾ ਹੋਊਗਾ ਜੀ ਤੇ ਵਧੀਆ ਕੁਆਲਿਟੀ ਵਧੀਆ ਹੋਊਗੀ।
ਬਾਜ਼ਾਰ ਨਾਲੋਂ ਸਸਤਾ ਹੋਊਗਾ ਵੀ? ਠੀਕ ਹੈ। ਤੇ ਜੋ ਆਪਣੇ ਵੀ।
ਹਾਂਜੀ ਦੋਸਤੋ, ਫਿਰ ਕਰੋ ਚੈੱਕ ਵੈਰਾਈਟੀਜ਼ ਤੁਸੀਂ। ਟੀ-ਸ਼ਰਟ, ਗੋਗਲਸ ਇਹ ਵੀਰ ਕੋਲ ਬਹੁਤ ਵਧੀਆ ਤਰ੍ਹਾਂ ਦੇ ਗੋਗਲਸ ਆ, ਪਰਸ ਆ, ਪਰਫਿਊਮਸ ਆ। ਬਾਕੀ ਤੁਸੀਂ ਦੇਖ ਸਕਦੇ ਹੋ t shirts, shirts ਦੇ ਬਹੁਤ ਤਰ੍ਹਾਂ ਦੀਆਂ ਵੈਰਾਈਟੀਜ਼ ਆ, ਪੂਰੀਆਂ ਬ੍ਰਾਂਡਡ ਕੁਆਲਿਟੀ ਦੀਆਂ ਵੀਰ ਕੋਲ t shirts ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਕੁਆਲਿਟੀ ਦੇ ਵਿੱਚ, ਦੇਖੋ shirts ਦੀ ਕੁਆਲਿਟੀ ਚੈੱਕ ਕਰੋ, ਬਹੁਤ ਵਧੀਆ ਕੰਪਨੀ ਦੀਆਂ ਵੀਰ ਕੋਲ ਟੀ-ਸ਼ਰਟਾਂ, ਸ਼ਰਟਾਂ ਨੇ। ਬਾਕੀ ਤੁਸੀਂ formals pants ਤੇ jeans ਵੀ ਜੋ ਕਿ ਟ੍ਰੈਂਡ ਦੇ ਵਿੱਚ ਚੱਲ ਰਹੀਆਂ, ਉਹ ਵੀਰ ਕੋਲ ਸਾਰੇ jeans ਵੀਰ ਕੋਲ ਹੈਗੀਆਂ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਵੀਰ ਕੋਲ ਲੋਅਰਸ, ਕਾਫੀ ਵੈਰਾਈਟੀਜ਼ ਦੀਆਂ ਲੋਅਰ ਵੀਰ ਕੋਲ ਹੈਗੀਆਂ। ਬਾਕੀ ਬਹੁਤ ਵਧੀਆ ਲੋਅਰਸ ਆ, ਬਹੁਤ ਵਧੀਆ ਕੁਆਲਿਟੀ ਦਾ ਵੀਰ ਕੋਲ ਕੱਪੜਾ। ਜੋ ਵੀਰ ਭਰਾ ਵੀਰ ਤੋਂ ਖਰੀਦਣਾ ਚਾਹੁੰਦਾ, ਉਹ ਵੀਰ ਨਾਲ ਕੰਟੈਕਟ ਕਰ ਸਕਦਾ ਜੀ। ਵੀਰ ਦਾ ਨੰਬਰ ਸਕਰੀਨ ਤੇ ਅਸੀਂ ਸ਼ੋਅ ਕਰਾ ਦਿੰਨੇ ਆ ਤੇ ਉਸ ਤੋਂ ਤੁਸੀਂ ਨੰਬਰ ਲੈ ਕੇ ਵੀਰ ਕੋਲ ਤੁਸੀਂ ਆਪਣੀ ਕੋਈ ਵੀ ਚੀਜ਼ ਖਰੀਦ ਸਕਦੇ ਹੋ। ਬਾਕੀ ਕੱਪੜੇ ਦੀ ਵੀਰ ਕਹਿੰਦਾ ਪੂਰੀ ਗਰੰਟੀ ਆ, ਪੂਰਾ ਬ੍ਰਾਂਡਡ ਕੱਪੜਾ। ਬਾਕੀ ਤੁਸੀਂ ਵੀਰ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਦੁਕਾਨ ਦਾ ਨਾਮ ਹੈਗਾ Punjab selection, Tibbi Sahib road, Shri Muktsar Sahib ਦੇ ਓਪੋਜ਼ਿਟ ਦੇ ਨਾਗਪਾਲ, ਹਾਂਜੀ, ਨਾਗਪਾਲ ਵਾਲੇ ਗਲੀ ਦੇ ਸਾਹਮਣੇ ਵੀਰ ਦੀ ਦੁਕਾਨ ਆ ਤੇ ਤੁਸੀਂ ਵੀਰ ਨਾਲ ਵੀਰ ਨਾਲ ਮਿਲ ਸਕਦੇ ਹੋ।
ਪੰਜਾਬ ਕਲੋਥ ਹਾਊਸ ਜੀ, ਰਾਜੂ ਦੀ ਹੱਟੀ ਜਿਹੜੀ।
ਮੁਕਤਸਰ ਦੇ ਵਿੱਚ ਦੁਕਾਨ ਆ Punjab selection, ਟਿੱਬੀ ਸਾਹਿਬ ਰੋਡ ਤੇ। ਧੰਨਵਾਦ ਜੀ।